ਡੈਮੇਜ ਜਿਹੜਾ ਸੀ ਉਹ ਕੱਲੀ ਫਸਲ ਦਾ ਨਹੀਂ ਹੋਇਆ, ਜ਼ਮੀਨ ਦਾ ਵੀ ਹੋਇਆ, ਘਰ ਦਾ ਵੀ ਹੋਇਆ, ਜਿਹੜਾ ਉਹਨਾਂ ਦਾ ਸਾਜ਼ੋ ਸਮਾਨ ਸੀ ਉਹ ਵੀ ਗਿਆ ਸਾਰਾ। ਔਰ ਜੇ ਕੋਈ ਚੀਜ਼ ਬਚੀ ਹੈ ਤਾਂ ਉਹ ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੀ ਹਿੰਮਤ ਔਰ ਦੁਸ਼ਵਾਰੀਆਂ ਨਾਲ ਲੜਨ ਦਾ ਜਿਹੜਾ ਜਜ਼ਬਾ ਹੈਗਾ, ਉੱਭਰ ਕੇ ਸਾਹਮਣੇ ਆਇਆ। ਸਾਡੀ ਟੀਮ ਵੀ, ਕੁਮਾਰ ਰਾਹੁਲ ਜੀ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼, ਔਰ ਸਾਡੇ ਪੰਜਾਬ ਦੇ ਸਾਰੇ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ, ਸੈਕਟਰੀ ਹੈਲਥ ਤੱਕ, ਮੇਰੇ ਤੱਕ, ਸਾਰੇ ਜਿਹੜੇ ਹੈਗੇ ਆ, ਉਹ ਦਿਨ ਰਾਤ ਤੁਸੀਂ ਦੇਖ ਰਹੇ ਹੋਵੋਗੇ ਕਿ ਲੋਕਾਂ ਦੀ ਸੇਵਾ ਕਰ ਰਹੇ ਆ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ, ਚਾਹੇ ਸਕਿਨ ਡਿਜ਼ੀਜ਼ਸ ਹੋਣ, ਚਾਹੇ ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਕੋਲਰਾ ਵਰਗੀਆਂ ਬਿਮਾਰੀਆਂ ਹੋਣ, ਸਨੇਕ ਬਾਈਟ, ਡੌਗ ਬਾਈਟ ਹੋਵੇ, ਔਰ ਉਹਨਾਂ ਨੂੰ ਦਵਾਈਆਂ, ਹਰ ਤਰ੍ਹਾਂ ਦੀ ਮੈਡੀਕਲ ਏਡ, ਇਹਦੇ ਨਾਲ ਜਿਹੜਾ ਉਹਨਾਂ ਨੂੰ ਸਟ੍ਰੈਸ ਹੈ ਉਹਦੇ ਵਾਸਤੇ ਉਹਨਾਂ ਨੂੰ ਦਿਲਾਸਾ ਦੇਣਾ। ਇਹਦੇ ਨਾਲ ਨਾਲ ਲੋਕਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ ਹਰ ਸੰਭਵ ਕੋਸ਼ਿਸ਼ ਦੇਣਾ, ਆਪਣੇ ਜਿਹੜੇ ਫੀਲਡ ਤੋਂ ਅੱਗੇ ਜਾ ਕੇ ਵੀ ਇੱਕ ਹੀਲਿੰਗ ਟੱਚ। ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ, ਸਮਾਜ ਦੇ ਸਾਰੇ ਵਰਗਾਂ ਨੇ ਲੋਕਾਂ ਨੂੰ ਕਿਤੇ ਵੀ ਰਿਮੋਟ ਏਰੀਆ ਦੇ ਵਿੱਚ ਹੀ ਭੁੱਖੇ ਨਹੀਂ ਸੌਣ ਦਿੱਤਾ, ਇੱਥੋਂ ਤੱਕ ਕਿ ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਾਇਆ, ਤੋ ਸਾਡੀਆਂ ਟੀਮਾਂ ਨੇ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ, ਉਸ ਤੋਂ ਅੱਗੇ ਬੋਟ ਤੇ ਜਾ ਕੇ, ਔਰ ਕਈ ਜਗ੍ਹਾ ਤੇ ਜਿਹੜਾ ਸੀਗਾ ਪ੍ਰੈਗਨੈਂਟ ਲੇਡੀਜ਼ ਨੂੰ, ਜਾਂ ਹੁਣੇ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਇੱਕ ਬੱਚਾ ਸੀ ਜਿਹਦੀ ਗੁਰਦਿਆਂ ਦੀ ਬਿਮਾਰੀ ਸੀ, ਜਿਹੜਾ ਅਜਨਾਲੇ ਦੇ ਵਿੱਚ ਫਸਿਆ ਹੋਇਆ ਸੀ, ਪਿੰਡ ਦੇ ਵਿੱਚ, ਤਲਵੰਡੀ ਦੇ ਵਿੱਚ, ਉਹਨੂੰ ਲਿਆ ਕੇ ਉਹਦਾ ਇਲਾਜ ਸ਼ੁਰੂ ਕਰਾਇਆ ਮੈਡੀਕਲ ਕਾਲਜ ਦੇ ਵਿੱਚ। ਹੋਰ ਵੀ ਸਾਨੂੰ ਜਿੱਥੋਂ ਜਿੱਥੋਂ ਮੀਡੀਆ ਨੇ ਸਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਆ, ਬਹੁਤ ਸਾਰੀਆਂ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਬਿਲਕੁਲ ਕੱਟ ਆਫ ਹੋ ਗਈਆਂ ਸੀ, ਉਹਨਾਂ ਨੂੰ ਬੋਟ ਤੇ ਲਿਆ ਕੇ ਔਰ ਉਹਨਾਂ ਨੂੰ ਕਈਆਂ ਨੂੰ ਤਾਂ, ਇੱਕ ਦੋ ਨੂੰ ਤਾਂ ਜਿਹੜਾ ਸੀਗਾ ਕਿ ਏਅਰ ਫੋਰਸ ਨੇ ਰੈਸਕਿਊ ਕਰਕੇ ਸਾਡੇ ਹਸਪਤਾਲਾਂ ਤੱਕ ਪਹੁੰਚਾਇਆ ਔਰ ਉਹਨਾਂ ਦੀਆਂ ਸੇਫ ਡਿਲੀਵਰੀਆਂ ਕਰਵਾਈਆਂ।